ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਦਿਸੰਬਰ ਮਹੀਨੇ ਦੇ ਵਿੱਚ ਇਹ ਚਾਰ ਕੰਮ ਕਰ ਲਓ ਤਾਂ ਦੇਖਣਾ ਆਉਣ ਵਾਲਾ ਨਵਾਂ ਵਰਾ ਸਾਡੇ ਲਈ ਖੁਸ਼ੀਆਂ, ਬਰਕਤਾਂ, ਤੰਦਰੁਸਤੀ, ਤਰੱਕੀ ਲੈ ਕੇ ਆਵੇਗਾ। ਤਾਂ ਸੰਗਤ ਜੀ, ਇਹ ਚਾਰ ਕੰਮ ਕਿਹੜੇ ਹਨ, ਆਪਾਂ ਦਸੰਬਰ ਦੇ ਮਹੀਨੇ ਦੇ ਵਿੱਚ ਕਿਉਂ ਕਰਨੇ ਹਨ ਅਤੇ ਇਹਨਾਂ ਕੀਤੇ ਹੋਏ ਕੰਮਾਂ ਦਾ ਲਾਭ ਫਾਇਦਾ ਸਾਨੂੰ ਆਉਣ ਵਾਲੇ ਨਵੇਂ ਵਰੇ ਦੇ ਵਿੱਚ ਕਿੰਜ ਮਿਲੇਗਾ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਹੈ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਆਪ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਸੁਣਨੀ ਸ਼ੁਰੂ ਕਰ ਦਿੱਤੀ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਅਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਕਰ ਦੇਣਾ ਤਾਂ ਕਿ ਹੋਰ ਵੀ ਭੈਣ ਭਰਾਵਾਂ ਤੱਕ ਇਹ ਮੈਸੇਜ ਪਹੁੰਚ ਸਕੇ। ਤੇ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖਣਾ ਜੀ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਦਿਨ ਤਿਉਹਾਰ ਆਉਂਦਾ ਹੈ, ਕੋਈ ਵੀ ਖਾਸ ਮੌਕਾ ਆਉਂਦਾ ਹੈ ਤਾਂ ਕਈ ਵਾਰ ਸਾਨੂੰ ਬੜੀਆਂ ਆਸਾਂ ਉਮੀਦਾਂ ਹੁੰਦੀਆਂ ਨੇ, ਜਿਵੇਂ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਨਵਾਂ ਹੋਣ ਵਾਲਾ ਹੈ ਅਤੇ ਖਾਸ ਕਰਕੇ ਜਦੋਂ ਨਵਾਂ ਵਰਾ ਚੜ੍ਹਨਾ ਹੋਵੇ, ਨਵਾਂ ਸਾਲ ਆਉਣਾ ਹੋਵੇ ਤਾਂ ਬਸ ਇੰਝ ਲੱਗਦਾ ਹੁੰਦਾ ਹੈ ਕਿ ਜਿਵੇਂ ਨਵਾਂ ਸਾਲ ਆਉਂਦਿਆਂ ਸਾਰ ਸਾਡੀ ਜ਼ਿੰਦਗੀ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰ ਜਾਵੇਗੀ। ਸਾਡੀ ਜ਼ਿੰਦਗੀ ਦੇ ਜੋ ਵੀ ਦੁੱਖ ਤਕਲੀਫਾਂ ਨੇ, ਜੋ ਵੀ ਚਿੰਤਾਵਾਂ ਨੇ, ਇਹ ਪੁਰਾਣੇ ਸਾਲ ਦੇ ਵਿੱਚ ਇਹੀ ਰਹਿ ਜਾਣੀਆਂ ਨੇ। ਅਸੀਂ ਆਉਣ ਵਾਲੇ ਨਵੇਂ ਸਾਲ ਤੋਂ, ਨਵੇਂ ਦਿਨ ਨਵੇਂ ਦਿਨ ਤੋਂ ਬੜੀਆਂ ਹੀ ਆਸਾਂ ਉਮੀਦਾਂ ਲਾਈਆਂ ਹੁੰਦੀਆਂ ਨੇ। ਕਈ ਲੋਕ ਆਪਣੇ ਹੱਥ ਦਿਖਾਉਂਦੇ ਹਨ, ਕਈ ਲੋਕ ਆਪਣੀਆਂ ਰਾਸ਼ੀਆਂ ਦੱਸ ਕੇ ਪਤਾ ਲਗਵਾਉਣਾ ਚਾਹੁੰਦੇ ਹਨ ਕਿ ਆਉਣ ਵਾਲਾ ਨਵਾਂ ਸਾਲ ਸਾਡੇ ਲਈ ਕਿਵੇਂ ਦਾ ਹੋਵੇਗਾ, ਆਉਣ ਵਾਲੇ ਨਵੇਂ ਵਰੇ ਦੇ ਵਿੱਚ ਮੇਰਾ ਕਾਰੋਬਾਰ, ਕੰਮ ਧੰਦਾ ਕਿਵੇਂ ਦਾ ਚੱਲੇਗਾ, ਮੇਰੀ ਸਿਹਤ ਕਿੰਜ ਦੀ ਰਹੇਗੀ। ਜੇ ਕਿਸੇ ਦਾ ਵਿਆਹ ਸ਼ਾਦੀ ਹੋਣ ਵਾਲਾ ਹੋਵੇ ਤਾਂ ਉਹਨੂੰ ਇਹ ਚਿੰਤਾ ਹੁੰਦੀ ਹੈ ਕਿ ਆਉਣ ਵਾਲੇ ਨਵੇਂ ਸਾਲ ਦੇ ਵਿੱਚ ਮੇਰੇ ਸੰਜੋਗ ਖੁੱਲ੍ਹ ਜਾਣਗੇ, ਭਾਵ ਕਿ ਜਿਹੜੇ ਕੰਮ ਅਸੀਂ ਪਿਛਲੇ ਸਾਲ ਦੇ ਵਿੱਚ ਨਹੀਂ ਕਰ ਪਾਏ ਉਹਨਾਂ ਨੂੰ ਕਰ ਪਾਉਣ ਦੀ ਇੱਕ ਆਸ ਉਮੀਦ ਸਾਨੂੰ ਦਿਸਦੀ ਹੈ। ਇੰਝ ਲੱਗਦਾ ਹੈ ਕਿ ਬਸ ਆਉਣ ਵਾਲੇ ਨਵੇਂ ਸਾਲ ਦੇ ਵਿੱਚ ਸਾਡੇ ਨਾਲ ਸਭ ਕੁਝ ਚੰਗਾ ਚੰਗਾ ਹੋਵੇਗਾ, ਸਾਡਾ ਵਿਹੜਾ ਖੁਸ਼ੀਆਂ ਨਾਲ ਭਰ ਜਾਵੇਗਾ, ਬਰਕਤਾਂ ਨਾਲ ਭਰ ਜਾਵੇਗਾ। ਤੇ ਇਹ ਬੜੀ ਚੰਗੀ ਗੱਲ ਹੈ ਕਿ ਆਪਾਂ ਚੰਗਾ ਸੋਚਦੇ ਹਾਂ, ਕਿਉਂਕਿ ਇਹੀ ਤਾਂ ਸਾਨੂੰ ਸਿਖਾਇਆ ਗਿਆ ਹੈ ਕਿ ਚੰਗਾ ਸੋਚੋ ਤਾਂ ਹੀ ਚੰਗਾ ਹੋਵੇਗਾ। ਪਰ ਨਾਲ ਨਾਲ ਇੱਕ ਗੱਲ ਹੋਰ ਯਾਦ ਰੱਖਣੀ ਹੈ ਕਿ ਸਿਰਫ ਚੰਗਾ ਸੋਚਣ ਦੇ ਨਾਲ ਚੰਗਾ ਨਹੀਂ ਹੋਣਾ, ਉਹ ਚੰਗਾ ਕਰਨ ਦੇ ਲਈ ਕੁਝ ਕਰਨਾ ਵੀ ਪੈਣਾ ਹੈ। ਆਪਣੇ ਮਨ ਨੂੰ ਪੋਜ਼ੀਟਿਵ ਰੱਖਣਾ ਹੈ, ਮਨ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰ ਕੇ ਰੱਖਣਾ, ਚੜ੍ਹਦੀ ਕਲਾ ਦੇ ਵਿੱਚ ਰੱਖਣਾ ਹੈ।
ਆਪਣੇ ਲਈ ਚੰਗਾ ਸੋਚਣਾ ਹੈ, ਪਰ ਚੰਗਾ ਸੋਚ ਕੇ ਉਹ ਚੰਗੇ ਨੂੰ ਕਰਨ ਦੀ ਕੋਸ਼ਿਸ਼ ਵੀ ਕਰਨੀ ਹੈ, ਤਾਂ ਜੋ ਸਾਡੀ ਆਉਣ ਵਾਲੀ ਜ਼ਿੰਦਗੀ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ, ਤੰਦਰੁਸਤੀ, ਤਰੱਕੀ ਦੇ ਨਾਲ ਭਰ ਸਕੇ। ਤੇ ਜੇਕਰ ਆਉਣ ਵਾਲੇ ਨਵੇਂ ਵਰ੍ਹੇ ਤੇ ਬਹੁਤ ਆਸਾਂ ਉਮੀਦਾਂ ਰੱਖੀਆਂ ਨੇ, ਜੇ ਲੱਗਦਾ ਹੈ ਕਿ ਦੋ ਹਜ਼ਾਰ ਪੰਜੀ ਸਾਡੀ ਕਿਸਮਤ ਨੂੰ ਚਮਕਾ ਦੇਵੇਗਾ, ਤਾਂ ਫਿਰ ਇਹ ਤਾਂ ਹੀ ਚਮਕੇਗੀ ਜੇਕਰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਬਦਲਾਵ ਕਰਾਂਗੇ, ਆਪਣੇ ਨਿ ਆਪਣੇ ਨਿਯਮਾਂ ਦੇ ਵਿੱਚ ਕੁਝ ਬਦਲਾਵ ਕਰਾਂਗੇ, ਆਪਣੀਆਂ ਆਦਤਾਂ ਨੂੰ ਬਦਲਾਂਗੇ। ਕਿਉਂਕਿ ਜੇਕਰ ਜ਼ਿੰਦਗੀ ਉਸੇ ਤਰ੍ਹਾਂ ਚੱਲਦੀ ਰਹੀ ਜਿਵੇਂ ਦੋ ਹਜ਼ਾਰ ਚੌਵੀ ਦੇ ਵਿੱਚ ਚੱਲ ਰਹੀ ਆ, ਤਾਂ ਫਿਰ ਬਦਲਾਵ ਕਾਹਦਾ? ਫਿਰ ਤਾਂ ਜਿੰਨੇ ਮਰਜ਼ੀ ਸਾਲ ਬਦਲਦੇ ਰਹਿਣ, ਫਿਰ ਕੁਝ ਵੀ ਨਹੀਂ ਬਦਲਣਾ। ਸਿਰਫ ਤਰੀਕਾਂ ਬਦਲਦੀਆਂ ਨੇ, ਫਿਰ ਦਿਨ ਬਦਲਦੇ ਨੇ ਤੇ ਮਹੀਨੇ ਬਦਲਦੇ ਨੇ, ਸਾਲ ਵੀ ਬਦਲਦੇ ਨੇ, ਫਿਰ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਵੀ ਬਦਲ ਨਹੀਂ ਸਕਦਾ। ਸਾਡੀ ਜ਼ਿੰਦਗੀ ਦੇ ਵਿੱਚ ਉਦੋਂ ਕੁਝ ਬਦਲੇਗਾ ਜਦੋਂ ਆਪਾਂ ਆਪਣੇ ਆਪ ਦੇ ਲਈ ਕੁਝ ਕਰਾਂਗੇ, ਆਪਣੇ ਆਪ ਦੇ ਲਈ ਇੱਕ ਸੁਰ ਨਾਲ ਸੋਚਿਆ ਕਰਾਂਗੇ। ਤਾਂ ਜੇ ਫਿਰ ਆਉਣ ਵਾਲੇ ਤਾਂ ਜੇ ਫਿਰ ਆਉਣ ਵਾਲੇ ਨਵੇਂ ਵਰ੍ਹੇ ਦੇ ਵਿੱਚ ਆਪਾਂ ਆਪਣੇ ਆਪ ਨੂੰ ਖੁਸ਼ ਦੇਖਣਾ ਚਾਹੁੰਦੇ ਹਾਂ, ਕਾਮਯਾਬ ਦੇਖਣਾ ਚਾਹੁੰਦੇ ਹਾਂ, ਤਾਂ ਆਪਣੀਆਂ ਕੁਝ ਆਦਤਾਂ ਦੇ ਵਿੱਚ ਬਦਲਾਵ ਜ਼ਰੂਰ ਕਰਨਾ ਹੈ। ਦੋ ਹਜ਼ਾਰ ਚੌਵੀ ਦੀਆਂ ਜੋ ਮਾੜੀਆਂ ਆਦਤਾਂ ਨੇ ਉਹਨਾਂ ਨੂੰ ਛੱਡਣਾ ਹੈ ਤੇ ਉਹਦੀ ਜਗ੍ਹਾ ਤੇ ਚੰਗੀਆਂ ਆਦਤਾਂ ਨੂੰ ਅਪਣਾਉਣਾ ਹੈ। ਤਾਂ ਦੇਖਣਾ ਦੋ ਹਜ਼ਾਰ ਪੰਜੀ ਆਉਣ ਵਾਲਾ ਨਵਾਂ ਵਰ੍ਹਾ ਸਾਡੇ ਲਈ ਸੱਚਮੁੱਚ ਹੀ ਖੁਸ਼ੀਆਂ ਖੇੜਿਆਂ ਭਰਿਆ ਹੋਵੇਗਾ, ਖੁਸ਼ੀਆਂ ਖੇੜੇ ਲੈ ਕੇ ਆਵੇਗਾ, ਬਰਕਤਾਂ ਲੈ ਕੇ ਆਵੇਗਾ। ਬਸ ਸਾਨੂੰ ਆਪਣੇ ਆਪ ਦੇ ਵਿੱਚ ਬਦਲਾਵ ਕਰਨ ਦੀ ਲੋੜ ਹੈ। ਫਿਰ ਆਪਣੀ ਜ਼ਿੰਦਗੀ ਨੂੰ ਬਦਲਣ ਦੇ ਲਈ ਸ਼ੁਰੂਆਤ ਇਹਨਾਂ ਚਾਰ ਕੰਮਾਂ ਤੋਂ ਕਰੀਏ। ਸਭ ਤੋਂ ਪਹਿਲਾਂ ਕੰਮ ਸਵੇਰੇ ਜਲਦੀ ਉੱਠਣ ਦੀ ਆਦਤ ਪਾਉਣੀ, ਕਿਉਂਕਿ ਜੋ ਮਨੁੱਖ ਸਵੇਰੇ ਜਲਦੀ ਉੱਠਦੇ ਨੇ ਉਹ ਹਰ ਕੰਮ ਦੇ ਵਿੱਚ ਅੱਗੇ ਰਹਿੰਦੇ ਨੇ। ਜਲਦੀ ਉੱਠਣ ਵਾਲਿਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਵੀ ਕਿਰਪਾ ਕਰਦੇ ਨੇ। ਜਲਦੀ ਉੱਠਣ ਵਾਲਾ ਮਨੁੱਖ ਤਨ ਮਨ ਧਨ ਪੱਖੋਂ ਸਭ ਤੋਂ ਅੱਗੇ ਰਹਿੰਦਾ ਹੈ, ਕਿਉਂਕਿ ਹੁਣ ਸਵੇਰੇ ਜਲਦੀ ਉੱਠਣ ਕਰਕੇ ਸਰੀਰ ਵੀ ਤੰਦਰੁਸਤ ਰਹੇਗਾ। ਜਲਦੀ ਉੱਠਣ ਕਰਕੇ ਆਪਣੇ ਕੰਮ ਧੰਦਿਆਂ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਕਰ ਪਾਵਾਂਗੇ। ਫਿਰ ਮਨ ਵੀ ਖੁਸ਼ ਰਹੇਗਾ ਕਿ ਮੈਂ ਆਪਣੀਆਂ ਜ਼ਿੰਮੇਵਾਰੀਆਂ ਸਹੀ ਸਮੇਂ ਤੇ ਨਿਭਾ ਲਈਆਂ। ਇੱਕ ਜਲਦੀ ਉੱਠਣ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਬਦਲ ਸਕਦਾ ਹੈ। ਤੇ ਫਿਰ ਸਵੇਰੇ ਜਲਦੀ ਉੱਠਣਾ ਹੈ। ਉੱਠਦਿਆਂ ਸਾਰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਸ਼ੁਕਰਾਨਾ ਕਰਨ ਤੋਂ ਬਾਅਦ ਇਸ਼ਨਾਨ ਕਰਕੇ Gurbani ਦਾ ਪਾਠ ਕਰਨਾ ਹੈ। ਪਾਠ ਕੀਤੇ ਤੋਂ ਬਿਨਾਂ ਕਿਸੇ ਵੀ ਕੰਮ ਨੂੰ ਹੱਥ ਨਹੀਂ ਪਾਉਣਾ। ਇਹ ਨਿਯਮ ਜਿਸ ਦਿਨ ਤੋਂ ਪੱਕਾ ਕਰ ਲਿਆ, ਉਸੇ ਦਿਨ ਤੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। Gurbani ਦਾ ਪਾਠ ਕਰਕੇ ਫਿਰ ਆਪਣੇ ਕੰਮ ਧੰਦਿਆਂ ਨੂੰ ਹੱਥ ਪਾਉਣਾ ਹੈ। ਭੈਣਾਂ ਦੇ ਅੱਗੇ ਵੀ ਬੇਨਤੀ ਕਰਨੀ ਹੈ, ਪਾਠ ਕਰਕੇ ਹੀ ਰਸੋਈ ਦੇ ਵਿੱਚ ਜਾਣਾ ਚਾਹੀਦਾ ਹੈ। ਰਸੋਈ ਦੇ ਵਿੱਚ ਜਾ ਕੇ ਵੀ ਪਾਠ ਕਰਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਬਣਾਓ, ਚਾਹ ਪਾਣੀ ਨਾਸ਼ਤਾ ਤਿਆਰ ਕਰੋ ਅਤੇ ਸਵੇਰੇ ਸਵੇਰ ਸਾਡੇ ਵਿੱਚੋਂ ਬਹੁਤੇ ਲੋਕ ਨੇ ਜੋ ਆਪਣੇ ਸਾਰੇ ਕੰਮਾਂ ਕਾਰਾਂ ਨੂੰ ਕਰ ਲੈਂਦੇ ਹਨ, ਪਰ ਆਪਣੇ ਆਪ ਵੱਲ, ਆਪਣੇ ਸਰੀਰ ਵੱਲ ਧਿਆਨ ਨਹੀਂ ਦਿੰਦੇ। ਸਰੀਰ ਨੂੰ ਦਿਨੋਂ ਦਿਨ ਵਿਕਾਰ ਕਰਦੇ ਰਹਿੰਦੇ ਨੇ। ਸਰੀਰ ਬਿਮਾਰ ਹੋਵੇ, ਢਿੱਲਾ ਮੱਠਾ ਹੋਵੇ ਤਾਂ ਵੀ ਉਹਦੇ ਨਾਲ ਧੱਕਾ ਹੀ ਕਰੀ ਜਾਵਾਂਗੇ। ਚਲੋ ਕੋਈ ਨਹੀਂ, ਜਿੰਨੀ ਦੇਰ ਤੱਕ ਚੱਲਦਾ ਹੈ ਇਹ ਕੰਮ ਚਲਾ ਲਓ। ਪਰ ਨਹੀਂ, ਇਹ ਸੋਹਣੇ ਸਰੀਰ ਦੀ ਸਾਂਭ ਸੰਭਾਲ ਕਰਨੀ ਆਸਾਨ ਸਵਾਲ ਸਿਰਫ ਆਪਾਂ ਉਪਕਾਰ ਹੀ ਨਹੀਂ ਕਰਨਾ। ਇਹਨੂੰ ਨਹਾ ਲਿਆ, ਧੋ ਲਿਆ ਤੇ ਲਿਸ਼ਕਾ ਲਿਆ, ਸੋਹਣੇ ਕੱਪੜੇ ਪਾ ਲਏ, ਅੰਦਰੋਂ ਵੀ ਠੀਕ ਹੋਣਾ ਚਾਹੀਦਾ ਹੈ। ਸਵੇਰ ਦੀ ਸੈਰ ਜਦੋਂ ਕਰਾਂਗੇ ਤਾਂ ਤਨ ਮਨ ਦੋਵੇਂ ਹੀ ਤੰਦਰੁਸਤ ਨਰੋਏ ਰਹਿੰਦੇ ਹਨ। ਸਾਡਾ ਸਰੀਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚ ਜਾਂਦਾ ਹੈ ਅਤੇ ਜੇਕਰ ਸਰੀਰ ਨੂੰ ਕੋਈ ਦੁੱਖ ਰੋਗ ਲੱਗਿਆ ਹੋਵੇ, ਉਹ ਵੀ ਛੇਤੀ ਠੀਕ ਹੁੰਦਾ। ਸਵੇਰੇ ਸਵੇਰ ਦੀ ਸੈਰ ਜ਼ਰੂਰ ਕਰਨੀ। ਆਪਾਂ ਸਿਮਰਨ ਕਰ ਸਕਦੇ ਹਾਂ, ਵਾਹਿਗੁਰੂ ਵਾਹਿਗੁਰੂ ਕਰਦੇ ਹੋਏ ਸੈਰ ਕਰਨੀ ਹੈ। ਜਿਵੇਂ ਸਵੇਰੇ ਜਲਦੀ ਉੱਠਣ ਦੀ ਆਦਤ ਪਾਈ, ਜਲਦੀ ਸੌਣ ਦੀ ਆਦਤ ਪਾਉਣੀ ਹੈ। ਆਪਣੇ ਹਰ ਇੱਕ ਕੰਮ ਨੂੰ ਸਮੇਂ ਸਿਰ ਕਰਨ ਦੀ ਆਦਤ ਪਾਉਣੀ ਹੈ। ਇਹ ਨਹੀਂ ਕਿ ਅੱਜ ਦਾ ਕੰਮ ਕੱਲ੍ਹ ਤੇ, ਕੱਲ੍ਹ ਦਾ ਕੰਮ ਪਰਸੋਂ ਤੇ, ਇੱਦਾਂ ਹੀ ਕੰਮ ਸਿਰੇ ਨਹੀਂ ਚੜ੍ਹਦੇ। ਜੋ ਅੱਜ ਕਰਨਾ ਹੈ ਸੋ ਅੱਜ ਹੀ ਕਰਨਾ ਹੈ, ਉਹਨੂੰ ਕਰਕੇ ਹੀ ਹਿਸਾਬ ਲੈਣਾ ਹੈ। ਕਦੇ ਵੀ ਕਿਸੇ ਕੰਮ ਉਹਨੂੰ ਕਰਕੇ ਹੀ ਸਾਹ ਲੈਣਾ ਹੈ। ਕਦੇ ਵੀ ਕਿਸੇ ਕੰਮ ਨੂੰ ਅੱਧ ਵਿਚਾਲੇ ਨਹੀਂ ਛੱਡਣਾ ਚਾਹੀਦਾ। ਦੂਜਿਆਂ ਦੇ ਵੱਲ ਵੇਖ ਕੇ ਕਦੇ ਵੀ ਸੜਨਾ ਨਹੀਂ ਚਾਹੀਦਾ। ਕਿਸੇ ਪ੍ਰਤੀ ਮਨ ਵਿੱਚ ਈਰਖਾ ਨਹੀਂ ਰੱਖਣੀ ਚਾਹੀਦੀ, ਕਿਉਂਕਿ ਈਰਖਾ ਵਸ ਪਿਆ ਇਨਸਾਨ ਆਪਣੇ ਬਾਰੇ ਘੱਟ ਤੇ ਦੂਜਿਆਂ ਬਾਰੇ ਜ਼ਿਆਦਾ ਸੋਚਦਾ ਹੈ। ਇਸ ਕਰਕੇ ਕਦੇ ਵੀ ਮਨ ਵਿੱਚ ਕਿਸੇ ਦੇ ਪ੍ਰਤੀ ਈਰਖਾ ਨਹੀਂ ਆਉਣ ਦੇਣੀ। ਇਹ ਕੁਝ ਕੁ ਮਾੜੀਆਂ ਆਦਤਾਂ ਨੂੰ ਬਦਲ ਕੇ ਜੇ ਆਪਾਂ ਚੰਗੀਆਂ ਆਦਤਾਂ ਅਪਣਾ ਲਈਏ ਤਾਂ ਸਾਡੇ ਨਾਲ ਬਹੁਤ ਕੁਝ ਬਦਲ ਸਕਦਾ ਹੈ। ਤੇ ਦਿਸੰਬਰ ਮਹੀਨੇ ਦੇ ਵਿੱਚ ਇਸ ਕਰਕੇ ਕਿਹਾ ਕਿਉਂਕਿ ਉਹਨੂੰ ਦਿਸੰਬਰ ਮਹੀਨੇ ਦੇ ਵਿੱਚ ਸੱਤ ਅੱਠ ਦਿਨ ਬੀਤ ਗਏ, ਮਗਰ ਕਿੰਨੇ ਰਹਿ ਗਏ ਨੇ? ਬਾਈ ਦਿਨ ਰਹਿ ਗਏ ਨੇ। ਤੇ ਇਹਨਾਂ ਦਿਨਾਂ ਦੇ ਵਿੱਚ ਜੇਕਰ ਆਪਾਂ ਲਗਾਤਾਰ ਅੰਮ੍ਰਿਤ ਵੇਲੇ ਉੱਠਾਂਗੇ, ਉੱਠ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ, ਇਸ਼ਨਾਨ ਕਰਕੇ Gurbani ਦਾ ਪਾਠ ਕਰਾਂਗੇ, ਪਾਠ ਕਰਨ ਤੋਂ ਬਾਅਦ ਸੈਰ ਕਰਾਂਗੇ। ਜੇ ਇਹ ਲਗਾਤਾਰ ਆਪਾਂ ਇੱਕੀ ਦਿਨ ਤੱਕ ਕਰ ਲਿਆ ਤਾਂ ਸਾਡੀ ਆਦਤ, ਸਾਡਾ ਸੁਭਾਅ ਬਣ ਜਾਵੇਗਾ। ਜੇਕਰ ਹਫ਼ਤੇ ਵਿੱਚ ਦੋ ਤਿੰਨ ਵਾਰ ਐਸਾ ਮਹਿਸੂਸ ਹੁੰਦਾ ਤਾਂ ਤਾਂ ਇਹ ਸਾਡੀ ਰੂਟੀਨ, ਸਾਡਾ ਸੁਭਾਅ ਬਣ ਜਾਵੇਗਾ ਤੇ ਸਾਡੀ ਜ਼ਿੰਦਗੀ ਬਦਲ ਜਾਵੇਗੀ। ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਧੰਨਵਾਦ।